ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ 30 ਤਰੀਕ ਦਸੰਬਰ ਨੂੰ ਜਿਹੜਾ ਆ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜਿਹੜਾ ਸਰਹੱਦੀ ਏਰੀਆ ਕਥਲੌਰ ਪੁਲ ਤੇ ਇਸ ਸਮੇਂ ਕਿਸਾਨ ਜਥੇਬੰਦੀਆਂ ਵੱਲੋਂ ਭਰਪੂਰ ਤਰੀਕੇ ਦੇ ਨਾਲ ਜਿਹੜਾ ਬਿਲਕੁਲ ਹੀ ਧਰਨਾ ਲਗਾ ਕੇ ਜਿਹੜਾ ਆ ਰੋਸ ਪ੍ਰਦਰਸ਼ਨ ਜਿਹੜਾ ਹੈ ਆਪਣੇ ਸੈਂਟਰ ਗੌਰਮੈਂਟ ਦੇ ਖਿਲਾਫ ਜਿਹੜਾ ਕੀਤਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਬਿਲਕੁਲ ਹੀ ਬੰਦ ਕੀਤਾ ਹੋਇਆ ਹੈ। ਦੱਸ ਦਈਏ ਕਿ ਉੱਥੇ ਹੀ ਉਹਨਾਂ ਵੱਲੋਂ ਅਲਟੀਮੇਟਮ ਇਹ ਵੀ ਦਿੱਤਾ ਗਿਆ ਹੈ ਕਿ ਅਗਰ ਕੋਈ ਐਮਰਜੈਂਸੀ, ਜਿਸ ਤਰ੍ਹਾਂ ਕਿ ਕੋਈ ਬਿਮਾਰ ਹੈ, ਕੋਈ ਮਰਗ ਹੋ ਗਈ ਹੈ, ਚਾਹੇ ਕਿਸੇ ਦਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ, ਉਹਨਾਂ ਨੂੰ ਜਿਹੜਾ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ ਹੈ। ਉੱਥੇ ਹੀ ਗੱਲ ਕਰੀਏ ਤੇ ਕਿਸਾਨਾਂ ਵੱਲੋਂ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਬਿਲਕੁਲ ਹੀ ਇਹਨੂੰ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਗਿਆ ਹੈ। ਕਿਸਾਨਾਂ ਨਾਲ ਜੋ ਗੱਲਬਾਤ ਹੋਈ ਹੈ, ਆਖਿਰ ਕੀ ਉਹਨਾਂ ਦੀਆਂ ਮੰਗਾਂ ਸਨ ਤੇ ਕਿਹਨਾਂ ਨੂੰ ਲੈ ਕੇ ਜਿਹੜਾ ਆ ਉਹ ਇਹ ਧਰਨੇ ਤੇ ਬੈਠੇ ਹਨ। ਉੱਥੇ ਹੀ ਦੱਸ ਦਈਏ ਕਿ ਡੱਲੇਵਾਲ ਵੱਲੋਂ ਜਿਹੜਾ ਆ ਭੁੱਖ ਹੜਤਾਲ ਨੂੰ ਜੇ ਗੱਲ ਕਰੀਏ ਤਾਂ ਅੱਜ 35 ਦਿਨ ਜਿਹੜੇ ਹੋ ਗਏ ਹਨ, ਉਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਜਿਹੜਾ ਆ ਪੂਰੇ ਪੰਜਾਬ ਨੂੰ ਬਿਲਕੁਲ ਹੀ ਬੰਦ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤਸਵੀਰਾਂ ਵੀ ਦੇਖ ਸਕਦੇ ਹੋ ਤੇ ਤੁਸੀਂ ਇਹ ਵੀ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਵੀ ਬਿਲਕੁਲ ਹੀ ਪ੍ਰੋਪਰ ਤਰੀਕੇ ਦੇ ਨਾਲ ਆਵਾਜਾਈ ਬਿਲਕੁਲ ਬੰਦ ਕੀਤੀ ਹੋਈ ਹੈ। ਕਿਸਾਨਾਂ ਨਾਲ ਜੋ ਗੱਲਬਾਤ ਹੋਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ। ਆਪਣੇ ਚੈਨਲ ਤੇ ਬਣੇ ਰਹੋ ਤਦ ਤੱਕ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਹੋਸ਼ ਮੇਂ ਆਓ! ਹੋਸ਼ ਮੇਂ ਆਓ, ਹੋਸ਼ ਮੇਂ ਆਓ! ਮੋਦੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਓ ਮੋਦੀ ਕੰਜਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਕੰਜਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੇ ਨਾ ਸੁਣਦੇ ਫੇਰ ਕਰਾਂਗੇ।
ਮੋਦੀ ਜੁਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਜੁਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਦਾ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਓ ਟੰਡੂ ਮੇਂਡੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ! ਕੀ ਹੋਇਆ? ਮੋਦੀ ਮੋਇਆ! ਕੀ ਹੋਇਆ? ਮੋਦੀ ਮੋਇਆ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ! ਲੋਟੂਆਂ ਦੀ ਸਰਕਾਰ ਮੁਰਦਾਬਾਦ!
ਇਹ ਚੱਲਿਆ ਕੰਜਰ, ਹਾਏ ਹਾਏ!
ਹਾਏ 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 ਹਾਏ!
ਜੇ ਵੇਖ ਲਈਏ ਪਠਾਨਕੋਟ, ਉੱਥੇ ਵੀ ਜਿੱਥੇ ਧਰਨਾ ਟੋਲ ਪਲਾਜ਼ੇ ਤੇ ਲੱਗਾ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮਾਧੋਪੁਰ ਹੈੱਡ ਵਰਕਸ ਉੱਥੇ ਪੂਰੀ ਤਰ੍ਹਾਂ ਜਾਮ ਹੋਇਆ। ਉੱਥੇ ਸਾਡੇ ਬਜ਼ੁਰਗ ਆਗੂ ਲਖਵਿੰਦਰ ਸਿੰਘ ਵਰਿਆਮ ਵਨੰਗਲ ਜੀ ਜਿਹੜੇ ਅਗਵਾਈ ਕਰ ਰਹੇ ਸੀ ਤੇ ਪੂਰਨ ਤੌਰ ਤੇ ਇਹਦੇ ਨਾਲ ਪੂਰਾ ਸਹਿਯੋਗ ਦਿੱਤਾ ਟਰਾਂਸਪੋਰਟਰਾਂ ਨੇ, ਡਰਾਈਵਰਾਂ ਨੇ, ਟੋਟਲ ਲੋਕਾਂ ਨੇ ਇਹਦਾ ਪੂਰਾ ਸਹਿਯੋਗ ਦਿੱਤਾ। ਜਿੱਥੇ ਅਸੀਂ ਇਸ ਲੜਾਈ ਨੂੰ ਇਸ ਪੱਖ 'ਚ ਵੇਖ ਸਕਦੇ ਹਾਂ ਵੀ ਇਹ ਲੜਾਈ ਜਿਹੜੀ ਆ, ਇਹ ਹਰ ਹਾਲਤ ਦੇ ਵਿੱਚ ਜਦੋਂ ਪੰਜਾਬੀ ਐ ਸਮੁੱਚੇ ਅੰਦੋਲਨ ਦੇ ਨਾਲ ਖੜੇ ਹੋ ਗਏ ਆ ਤੇ ਇਹ ਜਿੱਤੀ ਜਾਊਗੀ ਤੇ ਪੂਰਨ ਹੁੰਗਾਰੇ ਦੀ ਆਸ ਦੇ ਵਿੱਚ ਅਸੀਂ ਅੱਗੇ ਵਧਾਂਗੇ ਤੇ ਕੇਂਦਰ ਸਰਕਾਰ ਨੂੰ ਮਜਬੂਰ ਕਰਾਂਗੇ, ਜਿਹੜੀ ਸੁਪਰੀਮ ਕੋਰਟ ਦੇ ਗਲ ਪਾ ਕੇ ਤੇ ਗਾਂਹ ਪੰਜਾਬ ਦੇ ਗਲ ਪਾਉਣਾ ਚਾਹੁੰਦੀ ਆ ਤੇ ਕਿਸਾਨਾਂ ਦੀ ਤੇ ਪੰਜਾਬ ਸਰਕਾਰ ਦੀ ਲੜਾਈ ਵਾਲੇ ਪਾਸੇ ਇਹ ਤੋਰ ਰਹੀ ਆ ਗੱਲ। ਅਸੀਂ ਇਹ ਗੱਲ ਸਿੱਧੀ ਕੇਂਦਰ ਨੂੰ, ਕਿਉਂਕਿ ਇਹ ਮਸਲਾ ਜਿਹੜੀਆਂ 12 ਮੰਗਾਂ ਕੇਂਦਰ ਦੀਆਂ ਮੰਗਾਂ, ਉਹਦੇ ਨਾਲ ਸਿੱਧੀ ਜਿਹੜੀ ਆ ਲੜਾਈ ਉਹਨੂੰ ਸਿੱਧਤ ਕਰਾਂਗੇ। ਤੇ ਮੈਂ ਸਾਰੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, KMM ਮੋਰਚਾ, ਨਾਲ ਸੰਯੁਕਤ ਮੋਰਚਾ ਨਾਨ ਪੋਲੀਟੀਕਲ ਤੇ ਜਿਨ੍ਹਾਂ ਲੋਕਾਂ ਨੇ ਇਸ ਬੰਦ ਦੇ ਹੁੰਗਾਰੇ ਨੂੰ ਪੂਰਾ ਹੁੰਗਾਰਾ ਦਿੱਤਾ ਬੰਦ ਨੂੰ, ਉਹਨਾਂ ਪੂਰਿਆਂ ਦਾ, ਸਾਰੇ ਲੋਕਾਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।